ਕੱਖਾਂ ਤੇ ਬੰਦ।
ਲਿਓ ਭਰਾ, ਮੋੜ ਲਿਓ।
ਕੱਖਾਂ ਦੀ ਬੰਦਾ ਨੇ।
ਲੈ ਇੱਧਰ ਲਿਓ ਜੀ, ਮੋੜ ਲਿਓ। ਅੱਛਾ, ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਟੌਪ ਕੁਆਲਿਟੀ ਦੀ ਕੱਟੀ ਆ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਮੋਹਣਾ ਜੀ।
ਪਿੰਡ?
ਤਪਾ ਜੀ, ਤਹਿਸੀਲ ਬਰਨਾਲਾ ਜੀ।
ਠੀਕ ਆ।
ਹਾਂਜੀ।
ਕੱਟੀ ਵੀਰੇ ਕਿੰਨੇ ਟਾਈਮ ਦੀ ਆ ਇਹ?
ਇਹ ਕੱਟੀ ਐ ਲਾ ਲਓ ਵੀ ਸਾਲ ਦੀ ਹੈ, ਸਾਲ ਕੁ ਦੀ ਮੰਨ ਲਓ।
ਠੀਕ ਆ, ਸਾਲ ਕੁ ਦੀ ਆ।
ਹਾਂਜੀ।
ਤੋਰ ਦੋ ਭਰਾ। ਲੋ ਭਰਾ, ਸਾਲ ਦੀ ਕੱਟੀ ਆ।
ਕੱਟੀ ਨੂੰ ਆਏ ਆ ਵੀ ਮਾਂ ਮੂੰਹ ਇਹਦੀ ਬਹੁਤ ਚੰਗੀ ਸੀ।
ਠੀਕ ਆ, ਚਾਰ ਹੀ ਥਣ ਆ ਭਰਾ, ਚੈੱਕ ਕਰ ਸਕਦੇ। ਲਓ ਜੀ।
ਨਹੀਂ, ਥਣਾਂ ਥੁਣਾਂ ਚ ਤਾਂ ਕੋਈ ਫਰਕ ਹੈ ਨਹੀਂ ਜੀ ਡਾਕਟਰ ਸਾਹਿਬ।
ਠੀਕ ਹੈ, ਲੋ ਭਰਾ ਚੈੱਕ ਕਰ ਸਕਦੇ ਹੋ।
ਉਹ
ਤੋਰ ਕੇ ਵਿਖਾਉਣੇ ਤੁਹਾਨੂੰ ਭਰਾ।
ਨਾ ਤੋਰਦਾ ਨਹੀਂ ਜੀ।
ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ।
ਕੱਖਾਂ ਤੇ ਬੰਦ।
ਲਿਓ ਭਰਾ, ਮੋੜ ਲਿਓ।
ਕੱਖਾਂ ਦੀ ਬੰਦਾ ਨੇ।
ਲੈ ਇੱਧਰ ਲਿਓ ਜੀ, ਮੋੜ ਲਿਓ।
ਅੱਛਾ।
ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਸਿੰਗੀ ਸੁੰਗੀ ਸੋਹਣੀ ਹੈ, ਸਿੰਗੀ ਸੁੰਗੀ ਸੋਹਣੀ ਹੈ।
ਸਿੰਗ ਦੇਖੋ ਜੀ ਕਿਹੜੇ ਹਿਸਾਬ ਦਾ ਹੈ।
ਠੀਕ ਆ, ਬੰਦ ਹੋ ਜੀ, ਬੰਦ ਹੋ। ਲਓ ਜੀ, ਰੇਟ ਵੀਰ ਜੀ ਦਾ ਰੇਟ?
ਰੇਟ ਜੀ ਆਪਾਂ 15,000 ਦੀ ਦੇ ਦਿਆਂਗੇ।
15,000 ਦੇ ਦੋਗੇ?
ਹਾਂਜੀ।
ਠੀਕ ਆ, ਲਓ ਭਰਾ।
ਮਾਣ ਵੀ ਕਰ ਦਿਆਂਗੇ ਉਹ ਜੀ, ਕੋਈ ਗੱਲ ਨਹੀਂ।
ਠੀਕ ਆ, ਬੰਦ ਹੋ ਬਈ, ਬੰਦ ਹੋ ਇੱਥੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਫੇਸ ਬਿਊਟੀ, ਸਿੰਗੀ ਸੁੰਗੀ।
ਮੂੰਹ ਦੇਖੋ ਜੀ ਕਿਹੜੇ ਹਿਸਾਬ ਦਾ।
ਠੀਕ ਹੈ ਜੀ, ਠੀਕ ਆ। ਬਾਈ ਜੀ ਨੇ ਰੇਟ ਮੰਗਿਆ 15,000 ਰੁਪਇਆ। ਬਾਈ ਦੇਣੀ ਕਿੰਨੇ ਦੀ ਹੈ? ਸਹੀ ਸਹੀ ਮਾਣ ਤਾਣ ਸਹੀ ਦੱਸ।
5-400 ਹੋਰ ਕਰ ਲਾਂਗੇ ਜੀ ਇੱਧਰ ਪੰਜ ਚਾਰ।
14,500 ਦੀ, 14,500 ਰੁਪਏ ਦੀ ਭਰਾ ਕੱਟੀ ਬਾਈ ਕਹਿੰਦਾ ਦੇ ਦਾਂਗੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.